With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
Viewers, welcome back in our program. ਜੀ ਡਾਕਟਰ ਸਾਹਿਬ, ਸੈਕੰਡ ਇਸ਼ੂ ਤੇ ਤੁਸੀਂ ਕਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਦੇਖੋ, ਮੁੜ ਕਿੜ ਕੇ ਉਹੀ ਹਿੰਦੂਤਵਾ ਦਾ ਏਜੰਡਾ, ਸਰਕਾਰੀ ਨੀਤੀਆਂ, ਉਸ ਨਾਲ ਸੰਬੰਧਿਤ ਖਬਰਾਂ ਇੰਨੀਆਂ ਕੁ ਹੁੰਦੀਆਂ ਨੇ ਵੀ ਕੁਛ ਨੂੰ ਜੇ ਅਸੀਂ ਇਗਨੋਰ ਵੀ ਕਰੀਏ ਤੇ ਬਾਕੀਆਂ ਬਾਕੀ ਜਿਹੜੀਆਂ ਨੇ ਉਹ ਆ ਕੇ ਮੱਥੇ 'ਚ ਵੱਜਦੀਆਂ।
ਜੀ।
ਹੁਣ ਦਾਦਰੀ ਦਾ ਕਾਂਡ ਇਸ ਕਿਸਮ ਦਾ ਸੀ ਜਿਹਨੇ ਹਰ ਜਾਗਦੀ ਜ਼ਮੀਰ ਵਾਲੇ ਨੂੰ ਜਾਂ ਜਿਹਦੇ 'ਚ ਮਾੜੀ ਮੋਟੀ ਵੀ ਇਨਸਾਨੀਅਤ ਸੀ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਸੀ, ਉਹਨੂੰ ਝੰਜੋੜ ਕੇ ਰੱਖ ਦਿੱਤਾ ਸੀ ਕਿ ਕਿਸ ਤਰੀਕੇ ਨਾਲ ਇਸ਼ਲਾਕ ਨੂੰ ਧੂਹ ਕੇ ਘਰ ਚੋਂ ਭੀੜ, ਮੰਦਰ 'ਚ ਅਨਾਉਂਸਮੈਂਟ ਹੋਈ ਔਰ ਕਿਸ ਤਰੀਕੇ ਦੇ ਨਾਲ ਉਹਨੂੰ ਟੌਰਚਰ ਕਰਕੇ ਮਾਰਿਆ।
ਜੀ
ਔਰ ਉਹਦਾ ਹਾਲਾਂਕਿ ਇੱਕ ਮੁੰਡਾ ਫੌਜ ਸਰਵ ਕਰਦਾ ਹੈ, ਦੂਸਰੇ ਨੂੰ ਵੀ ਮਰਨ ਹਾਕਾ ਕਰ ਦਿੱਤਾ ਔਰ ਉਸ ਨੂੰ ਫਿਰ ਜਿਹੜਾ ਸਾਰਿਆਂ ਨੇ ਉਹਨੂੰ ਕੰਡੈਮ ਕੀਤਾ ਯੂਪੀ ਦੇ ਵਿੱਚ, ਹਾਲਾਂਕਿ ਸਮਾਜਵਾਦੀ ਸਰਕਾਰ ਹੈ।
ਜੀ।
ਫਿਰ ਇਹ ਹੋਇਆ ਕਿ ਜੀ ਉਹਦੇ ਜਿਹੜਾ ਉਹ ਇਹ ਲਾਇਆ ਗਿਆ ਚਾਰਜ ਕਿ ਜੀ ਉਹਨੇ ਗਾਂ ਨੂੰ ਮਾਰਿਆ ਔਰ ਗਾਂ ਦਾ ਮਾਸ ਸੀ ਫਰਿੱਜ। ਫਿਰ ਇਹ ਆਇਆ ਜੀ ਫੋਰੈਂਸਿਕ ਲੈਬੋਰਟਰੀ ਨੇ ਕਿਹਾ ਵੀ ਨਹੀਂ, ਉਹ ਗਾਂ ਦਾ ਮਾਸ ਨਹੀਂ ਸੀ, ਉਹ ਬੱਕਰੇ ਦਾ ਸੀ।
ਜੀ।
ਫਿਰ ਕੋਈ ਹੋਰ ਆ ਗਿਆ ਕਿ ਨਹੀਂ ਨਹੀਂ ਉਹ ਗਾਂ ਦਾ ਹੀ ਸੀ। ਹੁਣ ਹਾਲ ਗੱਲ ਇੱਥੋਂ ਤੱਕ ਕਿ ਚਲੀ ਗਈ, ਜਦੋਂ ਤੁਸੀਂ ਇੱਕ ਜਸਟਿਸ ਸਿਸਟਮ ਦੀ ਗੱਲ ਕਰਦੇ ਹੋ, ਕਿ ਬਜਾਏ ਕਿ ਉਹਨਾਂ ਕਾਤਲਾਂ ਨੂੰ ਔਰ ਜਿਨ੍ਹਾਂ ਨੇ ਉੱਥੇ ਜਾ ਕੇ ਫਿਰ ਬਾਅਦ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਲਾਗਲੇ ਪਿੰਡਾਂ 'ਚ ਵੀ, ਕੋਈ ਸਜ਼ਾ ਦਿੱਤੀ ਜਾਂਦੀ, ਹੁਣ ਇਸ ਗੱਲ ਦੇ ਲਈ ਈਵਨ ਅਦਾਲਤੀ ਹੁਕਮ ਇਹ ਕੱਢ ਦਿੱਤਾ ਗਿਆ ਹੈ ਕਿ ਅਸ਼ਲਾਕ ਦੀ ਫੈਮਿਲੀ ਨੂੰ ਬੁੱਕ ਕੀਤਾ ਜਾਏ ਕਿ ਉਹਨਾਂ ਨੇ ਬੀਫ ਰੱਖਿਆ ਸੀ। ਹੁਣ ਇਹ ਕੋਰਟ ਦਾ ਇਹਨੇ new twist to the Ashlak murder case in Dadri. A court today ordered registration of a case against his family for alleged cow slaughter. Judicial Magistrate Vijay Kumar, on an application under section this, has ordered a probe and lodging of an F I R, said senior prosecution officer Tripathi. ਹੁਣ ਇਹ ਤੁਸੀਂ ਇਹਦੇ ਤੋਂ ਅੰਦਾਜ਼ਾ ਲਾਓ ਕਿ ਉਹਨਾਂ ਦਾ ਬੰਦਾ ਮਾਰ ਦਿੱਤਾ, ਦੂਸਰਾ ਮਰਨ ਹਾਕਾ ਕਰਤਾ। ਉਹ ਛੋਟੀ ਜਿਹੀ ਬੱਚੀ ਉਹਨਾਂ ਦੀ ਉਹ ਟ੍ਰੈਂਬਲ ਕਰਦੀ ਸੀ ਜਦੋਂ ਕਿ ਉਹਦੇ ਟੀਵੀ ਇੰਟਰਵਿਊ ਜਾਂ ਦੂਜੇ ਆਏ।
ਜੀ।
ਹੁਣ ਜਿਹੜੇ ਬਾਕੀ ਟੱਬਰ ਦੇ ਜੀ ਬਚੇ ਨੇ ਉਹਨਾਂ ਨੂੰ ਕਿ ਵੀ ਕੋਰਟ ਦੇ ਵਿੱਚ ਜਾ ਕੇ ਕਹੋ ਜੀ ਵੀ ਤੁਸੀਂ ਇਹ ਗੁਨਾਹ ਕੀਤਾ ਕਿ ਤੁਸੀਂ ਗਾਂ ਮਾਰੀ ਔਰ ਗਾਂ ਦਾ ਮਾਸ ਤੁਸੀਂ ਰੱਖਿਆ। ਔਰ ਇਹ ਯੂਪੀ 'ਚ ਸੋਸ਼ਲਿਸਟ ਪਾਰਟੀ ਦੀ ਸਰ। ਹੁਣ ਜਦੋਂ ਤੁਸੀਂ ਦੇਖਦੇ ਹੋ ਕਿ ਕਿਸ ਕਿਸਮ ਦਾ ਏਜੰਡਾ ਜਿਹੜਾ ਹੈ ਇਸ ਵੇਲੇ ਸਾਰੇ ਹੀ ਹਿੰਦੂਤਵਾ ਦੇ ਨਾਂ ਦੇ ਉੱਤੇ ਤੋਰ ਰਹੇ ਨੇ, ਇਹ ਗੱਲ ਸਾਹਮਣੇ ਹੈ।
ਜੀ,
ਉਧਰ ਜਦੋਂ ਅਸੀਂ ਦਿੱਲੀ ਦੇ ਹਵਾਲੇ ਨਾਲ ਦੇਖਦੇ ਹਾਂ, ਬੱਤੀ ਸਾਲ ਬੀਤਣ ਬਾਅਦ ਕੱਲ੍ਹ ਅਦਾਲਤ ਨੇ ਸੀਬੀਆਈ ਨੂੰ ਕਿਹਾ ਕਿ ਜੀ ਤੁਸੀਂ ਕਿਉਂ ਨਹੀਂ ਜਗਦੀਸ਼ ਟਾਈਟਲਰ ਦੇ ਖਿਲਾਫ ਜਿਹੜੀ ਹੈ ਉਹ ਜਾਂਚ ਮੁਕੰਮਲ ਕਰਦੇ। ਬੜੀਆਂ ਖਬਰਾਂ ਆਈਆਂ ਜੀ, ਝਾੜ ਪਾਈ, ਬੱਤੀ ਸਾਲ ਹੋ ਗਏ ਨੇ, ਇਹੀ ਕੁਝ ਸੁਣਦੇ ਆ ਰਹੇ ਹਾਂ, ਇਹੀ ਕੁਝ ਪੜ੍ਹਿਆ ਜਾ ਰਿਹਾ। ਔਰ ਉਧਰ ਯੂਪੀ ਦਾ ਆ ਗਿਆ ਜੀ, ਇਲਾਹਾਬਾਦ ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਦੱਸੋ ਪੀਲੀਭੀਤ ਜਿਹੜੇ ਸਿੱਖ ਮਾਰੇ ਗਏ ਸੀ, ਜਿਹੜੇ ਉਹਦੇ ਖਿਲਾਫ ਕੇਸ ਸੀ, ਕਿਹਨੇ ਵਾਪਸ ਲਿਆ। ਹੁਣ ਇੱਕ ਪਾਸੇ ਤਾਂ ਤੀਹ ਤੀਹ ਬੱਤੀ ਬੱਤੀ ਸਾਲ, ਬੱਤੀ ਸਾਲ ਚੁਰਾਸੀ ਨੂੰ, ਬਾਨਵੇਂ ਤਰਿਆਨਵੇਂ ਦੀਆਂ ਪੀਲੀਭੀਤ ਕਿਲਿੰਗਸ, ਜਿਸ ਗੱਲ ਨੂੰ ਵੀਹ ਸਾਲ ਹੋ ਗਏ ਨੇ, ਕੋਈ ਜਸਟਿਸ ਨਹੀਂ। ਇੱਧਰ ਅਜੇ ਸੱਤ ਅੱਠ ਮਹੀਨੇ ਪਹਿਲਾਂ ਹੀ ਇਹ ਦਾਦਰੀ ਕਾਂਡ ਦੇ ਵਿੱਚ ਇਸ ਵਿਚਾਰੇ ਗਰੀਬ ਆਦਮੀ ਨੂੰ ਕੁੱਟ-ਕੁੱਟ ਕੇ ਭੀੜ ਨੇ ਮਾਰਿਆ, ਤੇ ਹੁਣ ਸਾਰਾ ਟੱਬਰ ਤਰੀਕਾਂ ਭੁਗਤੇ ਕਿ ਜੀ ਉਹਨਾਂ ਨੇ ਜਿਹੜਾ ਉਹ ਕਾਊ ਸਲਾਟਰ ਕੀਤਾ।
ਜੀ।
ਹੁਣ ਇੱਕ ਪਾਸੇ ਤਾਂ ਖੌਫ ਦਾ ਇਹ ਆਲਮ ਕ੍ਰੀਏਟ ਕੀਤਾ ਗਿਆ, ਦੂਜੇ ਪਾਸੇ ਕਿਵੇਂ ਆਪਣੇ ਹਿੰਦੂਤਵਾ ਨੂੰ ਵੇਚਿਆ ਜਾ ਰਿਹਾ ਹੈ ਸਰਕਾਰੀ ਮਸ਼ੀਨਰੀ ਦਾ ਇਸਤੇਮਾਲ ਕਰਕੇ।
ਇਹ ਫੈਸਲਾ ਮੋਦੀ ਸਰਕਾਰ ਨੇ ਕੀਤਾ ਕਿ ਜੀ ਗੰਗੋਤਰੀ ਜਿਹੜੀ ਰਿਸ਼ੀਕੇਸ਼ ਤੋਂ ਵਗਦੀ ਹੈ ਔਰ ਹਰਿਦੁਆਰ ਤੱਕ ਪਹੁੰਚਦੇ ਆ, ਉਹ ਗੰਗਾ ਜਲ ਹੈ ਤਾਂ ਗੰਗੋਤਰੀ ਵੀ ਗੰਗਾ ਹੈ, ਉਹ ਸਾਰੇ ਚੋਂ ਜੀ ਇੱਥੋਂ ਗੰਗਾ ਨਿਕਲੀ ਹੈ ਉਹ, ਤੇ ਫਿਰ ਜਿੱਥੇ ਹਰਿਦੁਆਰ ਦਾ ਕਿ ਜੀ ਇਹ ਜਿਹੜਾ ਪਾਣੀ ਹੈ ਗੰਗਾ ਦਾ, ਇਹ ਜਿਹੜੇ ਪੋਸਟ ਆਫਿਸ ਨੇ, ਹੁਣ ਪੋਸਟ ਆਫਿਸਿਸ ਦਾ ਮਤਲਬ ਚਿੱਠੀਆਂ ਦੇਣਾ, ਉਸ ਨੂੰ ਰਜਿਸਟਰੀਆਂ, ਕਿਸੇ ਵੇਲੇ ਪੋਸਟ ਐਂਡ ਟੈਲੀਗ੍ਰਾਫ ਹੁੰਦਾ ਸੀ, ਤਾਰ ਦਾ ਮਹਿਕਮਾ, ਹੁਣ ਤਾਰ ਦਾ ਮਹਿਕਮਾ ਹੀ ਬੰਦ ਕਰ ਦਿੱਤਾ ਉਹਨਾਂ ਨੇ, ਤੇ ਪੋਸਟ ਆਫਿਸ ਨੂੰ ਅਕਾਊਂਟ ਕਿਸੇ ਨੇ ਖੋਲ੍ਹ ਤੇ ਸੇਵਿੰਗ ਅਕਾਊਂਟਸ ਭਾਰਤ ਦੇ ਵਿੱਚ ਜਿਹੜਾ ਦੂਰ ਦੁਰਾਡੇ ਪਿੰਡਾਂ 'ਚ ਇੱਕ ਸਹੂਲਤ ਪੋਸਟ ਆਫਿਸ ਦੀ।
ਜੀ। ਜੀ।
ਅੰਗਰੇਜ਼ਾਂ ਨੇ ਦੋ ਜਿਹੜੀਆਂ ਯੂਨੀਕ ਮੈਂ ਸਮਝਦਾ ਵੀ ਗਿਫਟਸ ਦਿੱਤੀਆਂ ਉਸ ਖਿੱਤੇ ਨੂੰ, India ਪਾਕਿਸਤਾਨ ਨੂੰ, ਇੱਕ ਰੇਲਵੇ ਕਿ ਦੂਰ ਦੁਰਾਡੇ ਤੱਕ ਰੇਲ ਰਾਹੀਂ ਲੋਕਾਂ ਨੂੰ ਜੋੜਿਆ, ਦੂਸਰਾ ਪੋਸਟ ਆਫਿਸ।
ਜੀ।
ਔਰ ਹੁਣ ਪੋਸਟ ਆਫਿਸਿਸ ਨੂੰ ਕਿਸ ਕੰਮ ਲਾਇਆ ਕਿ ਸੈਂਟਰ ਸਰਕਾਰ ਨੇ ਪੋਸਟ ਆਫਿਸ ਨੂੰ ਗੰਗਾ ਜਲ ਵੇਚਣ ਦੇ ਲਈ ਜਿਹੜੀਆਂ ਬੋਤਲਾਂ ਪ੍ਰੋਵਾਈਡ ਕੀਤੀਆਂ ਔਰ ਕਿ ਵੀ ਤੁਸੀਂ ਗੰਗਾ ਜਲ ਵੇਚਣਾ, ਔਰ ਤੁਸੀਂ ਮੀਡੀਆ ਦਾ ਕੰਮ ਇਹ ਦੱਸਣ ਦੇ ਲਈ ਇੱਕ ਪਾਸੇ ਤੁਸੀਂ ਅਰਬਾਂ ਡਾਲਰ ਜਿਹੜੇ ਨੇ ਉਹ ਪ੍ਰੋਜੈਕਟ ਜਿਹੜੇ ਹੈ ਫਰਾਂਸ ਦੂਜੇ ਮੁਲਕਾਂ ਤੋਂ ਲੈ ਰਹੇ ਹੋ ਜੀ, ਗੰਗਾ ਨੂੰ ਸਾਫ਼ ਕਰਨਾ ਹੈ, ਗੰਗਾ ਦੁਨੀਆ ਦੀ ਦੀ ਡਰਟੀਐਸਟ ਰਿਵਰ ਹੈ, ਤੇ ਦੂਸਰੇ ਪਾਸੇ ਤੁਸੀਂ ਉਸ ਦੀ ਡਰਟੀਐਸਟ ਰਿਵਰ ਦੇ ਪਾਣੀ ਨੂੰ ਬੋਤਲਾਂ 'ਚ ਬੰਦ ਕਰਕੇ ਪੋਸਟ ਆਫਿਸ ਰਾਹੀਂ ਸਰਕਾਰੀ ਤੌਰ ਦੇ ਉੱਤੇ ਵੇਚ ਰਹੇ ਹੋ।
ਜੀ।
ਉਹ ਚੰਗੇ ਭਲੇ ਬੰਦੇ ਉੱਥੇ ਪਾਣੀ ਪੀਣ ਗਏ, ਬਿਮਾਰ ਹੁੰਦੇ ਨੇ ਹਸਪਤਾਲਾਂ 'ਚ, ਇੱਥੋਂ ਜਿਹੜਾ ਜਾਂਦਾ ਉਹ ਮੁੜ ਕੇ ਕੰਨਾਂ ਨੂੰ ਹੱਥ ਲਾਉਂਦਾ ਵੀ ਮੈਂ ਦੁਬਾਰਾ ਨਹੀਂ ਜਾਣਾ, ਜੋ ਉੱਥੇ ਡਾਕਟਰਾਂ ਦਾ ਵਰਤਾਰਾ ਹੈ, ਦਵਾਈਆਂ ਦਾ ਹੈ, ਗੰਦੇ ਪਾਣੀ ਦਾ ਹੈ।
ਜੀ।
ਔਰ ਇਹ ਟ੍ਰਿਬਿਊਨ ਦੀ ਖਬਰ ਹੈ ਕਿ ਜੀ ਜਿੱਥੇ ਉਹਨਾਂ ਨੇ ਹੁਣੇ ਪੋਸਟ ਆਫਿਸਿਸ ਰਾਹੀਂ ਇਹ ਖਬਰ ਲਵਾ ਰਹੇ ਨੇ, Bottled Ganga Jal at post offices proves a big hit, ਕਿ ਜੀ ਔਰ ਸਕਰੀਨ ਤੇ ਦਰਸ਼ਕ ਦੇਖ ਰਹੇ ਨੇ ਕਿ ਜੀ ਬਹੁਤ ਵੱਡੀ ਹਿੱਟ ਹੋਇਆ ਹੈ ਜਿਹੜਾ ਗੰਗਾ ਜਲ ਵਿਕ ਰਿਹਾ।
ਜੀ।
Bottled Ganga Jal from Rishikesh has vanished from the shelves within two days of India Post having launched the sale from its forty-seven head post offices throughout West Bengal. ਇਹ ਵੈਸਟ ਬੰਗਾਲ ਦਾ ਦਿੱਤਾ ਇਹ ਦੱਸਣ ਲਈ ਕਿਉਂਕਿ ਹੋਰ ਸਟੇਟਾਂ ਦਾ ਨਹੀਂ ਉਹਨਾਂ ਨੇ ਵੀ, ਉਹਨਾਂ ਨੇ ਵੈਸਟ ਬੰਗਾਲ ਜਿੱਥੇ ਹਾਰੇ ਨੇ ਬਾਰ-ਬਾਰ, ਜਿੱਥੇ ਕਮਿਊਨਿਸਟਾਂ ਦੀ ਸਰਕਾਰ ਹੈ ਜਾਂ ਬਹੁਤ ਸਾਰੇ ਜਿਹੜੇ ਨੇ ਇਦਾਂ ਦੇ ਚ ਨਹੀਂ, ਇਹ ਦੱਸਣ ਲਈ ਕਿ ਦੇਖੋ ਵੈਸਟ ਬੰਗਾਲ ਦੇ ਅਸੀਂ ਸੰਤਾਲੀ ਹੈੱਡ ਪੋਸਟ ਆਫਿਸ ਵਿੱਚ ਗੰਗਾ ਜਲ ਗੰਗੋਤਰੀ ਦਾ ਰੱਖਿਆ ਸੀ, ਹੱਥੋਂ ਹੱਥ ਵਿਕ ਗਿਆ।
ਜੀ। ਜੀ।
We have been a uh, we have seen a surprising demand for this bottled Ganga Jal from Rishikesh. We started selling it from Sunday and by Tuesday the stock was totally sold out, Chief Postmaster General West Bengal Circle Arundhati Ghosh said. ਹੁਣ ਕਿਉਂਕਿ ਪੋਸਟ ਆਫਿਸ ਸਿੱਧੇ ਸੈਂਟਰ ਦੇ ਕੰਟਰੋਲ 'ਚ ਨੇ, ਇਹ ਸੈਂਟਰਲ ਦਾ ਮਹਿਕਮਾ ਹੈਗਾ, ਤੇ ਇਹ ਦੱਸਣ ਲਈ ਕਿ ਜੀ ਦੇਖੋ ਬੰਗਾਲ ਦੇ ਵਿੱਚ ਵੀ ਗੰਗਾ ਦੇ ਕਿੰਨੇ ਪ੍ਰੇਮੀ ਔਰ ਸਾਡਾ ਗੰਗਾ ਜਲ ਜਿਹੜਾ ਉੱਥੋਂ ਹੱਥ ਵਿਕ ਰਿਹਾ।
ਜੀ।
ਹੁਣ ਇਸ ਨੂੰ ਯੂਨੀਅਨ ਮਿਨਿਸਟਰ ਰਵੀ ਸ਼ੰਕਰ ਤੇ ਮਨੋਜ ਸਿਨਹਾ ਨੇ ਐਤਵਾਰ ਇਹ ਸਕੀਮ ਲਾਂਚ ਕੀਤੀ, ਜਿਹਦੇ ਚ ਉਹਨਾਂ ਨੇ ਕਿਹਾ ਕਿ ਜੀ ਸਾਰੇ ਭਾਰਤ ਦੇ ਪੋਸਟ ਆਫਿਸਿਸ ਦੇ ਵਿੱਚ ਗੰਗਾ ਜਲ ਜਿਹੜਾ ਹੈ ਉਹ ਮੁਹੱਈਆ ਕਰਵਾਇਆ ਜਾਏਗਾ।
Ganga Jal packaged in bottles of two hundred milliliters and five hundred milliliters. ਦੋ ਸੌ ਮਿਲੀਲੀਟਰ ਦੀਆਂ ਬੋਤਲਾਂ ਨੇ, ਪੰਜ ਸੌ millilitre, in Rishikesh were sold from General Post Office and forty-six other post offices, including Howrah, Midnapur, Tamluk and Siliguri. The demand is quite high and we were unable to match it because the supply was quite meager.
ਜੀ।
ਹੁਣ ਜ- ਤੁਸੀਂ ਦੇਖੋ ਕਿ ਵੀ ਕਿੰਨੀ ਹੈ, ਜਿਹਨੂੰ ਕਹਿ ਰਹੇ ਬਹੁਤ ਸੇਲ ਹੋ ਗਈ, ਉਹ ਦਾ ਨੰਬਰ ਤੁਸੀਂ ਦੇਖੋ, ਜਦੋਂ ਉੱਪਰ ਖਬਰ ਪੜ੍ਹਦੇ ਹੋ ਹੋਰ ਹੈ। While the city saw fifteen bottles of Ganga Jal collected in Rishikesh vanishing on the first day, five bottles of two hundred milliliters were sold out within minutes in ਆ ਬ੍ਰਿਸਕ ਸੇਲ ਹੋਈ ਹੈ। ਪੰਦਰਾਂ ਬੋਤਲਾਂ ਇੱਕ ਥਾਂ ਤੇ ਵੇਚੀਆਂ ਤੇ ਪੰਜ ਬੋਤਲਾਂ ਜਿਹੜੀਆਂ ਨੇ ਇੱਕ ਥਾਂ ਵੇਚੀਆਂ, ਜਿਹੜੀਆਂ ਕਹਿੰਦੇ ਲਾਈਕ ਹੌਟ ਕੇਕਸ, ਹੱਥੋਂ ਹੱਥ ਵਿਕ ਗਈਆਂ।
ਜੀ
ਔਰ ਫਿਰ ਇਹ ਕਹਿੰਦੇ ਨੇ, the response was very encouraging. ਹੁਣ ਉਹਨੂੰ ਜਦੋਂ ਪੁੱਛਿਆ ਗਿਆ ਕਿ ਵੀ ਇਹ ਜਿਹੜਾ ਇੰਨਾ ਤੁਸੀਂ ਇਹਦਾ ਕਿਉਂ ਹੋ ਰਿਹਾ, ਉਹਨੇ ਕਿਹਾ ਜੀ ਇਹ ਲੋਕਾਂ ਦਾ ਸੈਂਟੀਮੈਂਟ ਹੈ। The two hundred milliliter bottled Ganga Jal from Rishikesh is priced at rupees fifteen, while the five hundred milliliter cost is rupees twenty-two. ਹੁਣ ਆ ਤੁਸੀਂ ਦੇਖ ਲਓ, ਗੰਗਾ ਮਈਆ, ਪੰਦਰਾਂ ਰੁਪਏ ਦੀ ਛੋਟੀ ਬੋਤਲ, ਬਾਈ ਰੁਪਏ ਦੀ ਵੱਡੀ ਬੋਤਲ। ਫਿਰ ਉਹਨਾਂ ਨੇ ਕਿਹਾ ਜੀ, Gangotri water will be slightly costlier with the two hundred milliliter bottle priced at rupees twenty-five. ਉਹਨੇ ਕਿਹਾ ਜੀ ਜੇ ਗੰਗੋਤਰੀ ਦਾ ਪਾਣੀ ਥੋੜੀ ਵੱਡੀ ਬੋਤਲ 'ਚ ਲੈਣਾ ਹੈ, ਫਿਰ ਉਹ ਹੋਰ ਵੀ ਮਹਿੰਗਾ ਹੋਏਗਾ। ਔਰ ਉਹਨਾਂ ਨੇ ਕਿਹਾ ਵੀ ਹੁਣ ਇੱਥੇ ਤੱਕ ਨਹੀਂ ਉਹ ਰੁਕੇ ਕਿ ਵੀ ਅਸੀਂ ਈਵਨ ਇਹ ਜਿਹੜਾ ਗੰਗਾ ਜਲ ਔਰ ਗੰਗੋਤਰੀ ਹੈ, ਇਹਨੂੰ ਲੋਕਾਂ ਤੱਕ ਡਾਇਰੈਕਟ ਪਹੁੰਚਾਉਣ ਦੇ ਲਈ ਵੀ ਆਨਲਾਈਨ ਸਰਵਿਸ ਸ਼ੁਰੂ ਕੀਤੀ ਹੈ ਔਰ ਇਹ packed in a beautiful box at their doorsteps.
ਜੀ
ਇਹ ਜਿਹੜੇ ਉਹਨਾਂ ਦੇ ਡੋਰ ਸਟੈਪਸ ਤੇ ਹੋਣਗੇ। ਔਰ ਫਿਰ ਇਹ ਹੈ ਜੀ, the initiative was taken up by Narendra Modi government to deliver the holy water from the Ganga at the doorsteps of every Indian across the length and breadth of the country using the vast postal network. ਹੁਣ ਇੱਕ ਤਾਂ ਹਿੰਦੁਸਤਾਨੀ ਸਾਰੇ ਯੋਗੀ ਬਣਾਤੇ, ਯੋਗਾ ਡੇ ਫੌਜ ਦੇ ਵਿੱਚ, ਸਿਵਲ ਦੇ ਵਿੱਚ, ਸਰਕਾਰਾਂ 'ਚ ਲੋਕ ਕੰਮ ਕਰਵਾਉਣ ਜਾਂਦੇ ਨੇ, ਉਹ ਟੇਬਲ ਦੇ ਉੱਤੇ ਸਿਰ ਰ- ਥੱਲੇ ਲੱਤਾਂ ਉੱਤੇ ਕਰਕੇ ਯੋਗਾ ਕਰ ਰਿਹਾ ਹੁੰਦਾ।
ਜੀ
ਉਹ ਕਹਿੰਦਾ ਯੋਗਾ ਕਾ ਵਕਤ ਹੈ, ਜਾਓ।
ਜੀ।
ਔਰ ਦੂਜਾ ਹੁਣ ਇਹ ਜਿਹੜੀ ਪੋਸਟ ਆਫਿਸ ਜਿਹੜੀ ਸੈਂਟਰਲ ਹੈ ਕੰਟਰੋਲ, ਉਹਨੂੰ ਗੰਗਾ ਜਲ ਗੰਦਾ ਵੇਚਣ ਤੇ ਲੋਕਾਂ ਦੀਆਂ ਬਿਮਾਰੀਆਂ ਕੀ ਹੋਣੀਆਂ ਤੇ ਮੁੜ ਕੇ ਕੀ ਹੋਣਾ ਹੈ? ਪੈਸੇ ਬਣਾਓ, ਨਾਲੇ ਗੰਗਾ ਮਾਤਾ ਕੀ ਜੈ। ਔਰ ਗੱਲ ਇੱਕ ਇਹ ਤਾਂ ਕਿਉਂਕਿ ਕੁਝ ਥਾਵਾਂ ਤੇ ਸਟੇਟਾਂ 'ਚ ਡਾਇਰੈਕਟ ਇੰਟਰਫੀਅਰ ਨਹੀਂ ਕਰ ਸਕਦੇ, ਜਿੱਥੇ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਨੇ ਬੀਜੇਪੀ ਦੀਆਂ, ਉੱਥੇ ਕੀ ਕਰ ਰਹੇ ਨੇ?
ਜੀ
ਐਂਟੀ ਕਨਵਰਸ਼ਨ ਲਾਅ ਬਣਾਤੇ, ਜੋ ਝਾਰਖੰਡ 'ਚ ਹੋ ਰਿਹਾ ਹੈ, ਮੱਧ ਪ੍ਰਦੇਸ਼ 'ਚ ਹੋ ਰਿਹਾ ਹੈ, ਹਰਿਆਣੇ 'ਚ ਹੋ ਰਿਹਾ। ਜਿਵੇਂ ਹਰਿਆਣੇ ਦਾ ਅਸੀਂ ਡਿਸਕਸ ਕੀਤਾ ਸੀ ਕਿ ਕਿਵੇਂ ਚਾਰ ਮੁਸਲਮਾਨ ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਨੇ ਮੇਵਾਤ ਜ਼ਿਲ੍ਹੇ ਦੇ ਜਿਹੜਾ ਉਹਨਾਂ ਦਾ ਕੀ ਹਾਲ ਕੀਤਾ ਹੈ। ਔਰ ਅੱਜ ਦੀ ਅ, ਇੱਕ ਜਿਹੜੀ ਖਬਰ ਹੈ ਤਾਂ ਇਹ ਸ਼ਾਇਦ ਦੋ ਤਿੰਨ ਦਿਨ ਪੁਰਾਣੀ ਹੈ, ਅ, ਲੇਕਿਨ ਹਫਿੰਗਟਨ ਪੋਸਟ ਦੇ ਵਿੱਚ ਆਈ, "Movie goers in Haryana may have to pay cow cess on tickets."
ਜੀ।
ਕਿ ਵੀ ਜਿਹੜੇ ਹੁਣ ਫਿਲਮਾਂ ਹਰਿਆਣੇ 'ਚ ਦੇਖਣਗੇ, ਫਿਲਮ ਦੀਆਂ ਟਿਕਟਾਂ ਦੇ ਉੱਤੇ ਜਿਹੜਾ ਹੈ ਗਊ ਮਾਤਾ ਦਾ ਟੈਕਸ ਲੱਗੇਗਾ, ਤਾਂ ਕਿ ਗਊ ਨੂੰ ਜਿਹੜਾ ਹੈ ਉਹ ਗਊ ਰਕਸ਼ਾ ਦਲ ਨੇ ਕਿਹਾ ਵੀ ਜਿਹੜੀਆਂ ਸਾਡੀਆਂ ਕਾਊ ਸ਼ੈਡਸ ਨੇ, ਗਊਸ਼ਾਲਾਵਾਂ ਨੇ, ਉਹਨੂੰ ਪੈਸਾ ਦਿਓ, ਇਹ ਸਿਨੇਮੇ ਜਾਣ ਵਾਲਿਆਂ ਨੂੰ ਜਿਹੜਾ ਇਹ ਟੈਕਸ ਲਾਓ।
ਜੀ।
Movie goers in Haryana could soon be paying five percent cow cess on cinema tickets, furthering the Haryana government's push to secure the welfare of the bovines, which are considered sacred by many Hindus. ਉਹਨਾਂ ਨੇ ਕਿਹਾ ਜੀ ਕਿ ਹੁਣ ਸਿਨੇਮੇ ਦੀਆਂ ਟਿਕਟਾਂ ਤੇ ਲੱਗੇਗਾ ਟੈਕਸ, ਕਿਉਂਕਿ ਜਿਹੜੀ ਗਾਂ ਪਵਿੱਤਰ ਹੈ ਉਸ ਨੂੰ ਉਸ ਦੀ ਵੈਲਫੇਅਰ ਦੇ ਲਈ। The Haryana Gau Seva Aayog has sent a proposal to Bharatiya Janata Party led government to impose five percent cow cess on cinema tickets in addition to twenty percent entertainment tax, the Times of India reported today. ਉਹਨਾਂ ਨੇ ਕਿਹਾ ਜੀ ਆਲਰੇਡੀ ਵੀਹ ਪਰਸੈਂਟ ਉਹਨਾਂ ਤੇ ਮਨੋਰੰਜਨ ਟੈਕਸ ਹੈ, ਹੁਣ ਪੰਜ ਪਰਸੈਂਟ ਗਊ ਮਾਤਾ।
ਜੀ।
ਔਰ punjab 'ਚ ਆਲਰੇਡੀ ਕਿੰਨੇ ਸੌ ਕਰੋੜ ਜਿਹੜਾ ਹੈ ਉਹ ਗਊ ਟੈਕਸ ਉਹ ਜਿਹੜਾ ਹੈ ਉਹਨਾਂ ਨੇ ਮਿਊਨਿਸਪਲ ਕਮੇਟੀਆਂ ਤੇ ਔਰ ਈਵਨ ਸਧਾਰਨ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਲਾਇਆ। In January, the Haryana Gau Seva Aayog, which falls under Animal Husbandry and Dairying Department, had proposed the imposition of Gau Seva tax of rupees two on each bottle of liquor sold in the state, but the idea was reportedly shot down because the R S S didn't want to take care of animals with money from alcohol. ਉਹ ਕਹਿੰਦੇ ਜੀ ਜਨਵਰੀ ਦੇ ਮਹੀਨੇ 'ਚ ਹਰਿਆਣਾ ਗਊ ਸੇਵਾ ਆਯੋਗ ਨੇ ਇਹ ਰਿਕਮੈਂਡੇਸ਼ਨ ਦਿੱਤੀ ਸੀ ਐਨੀਮਲ ਹਸਬੈਂਡ ਡਿਪਾਰਟਮੈਂਟ ਨੂੰ ਕਿ ਜੀ ਦੋ ਰੁਪਈਏ ਹਰ ਜਿਹੜੀ ਸ਼ਰਾਬ ਦੀ ਬੋਤਲ ਦੇ ਉੱਤੇ ਗਊ ਸੇਵਾ ਟੈਕਸ ਲਾਓ, ਪਰ ਉਹਨਾਂ ਨੇ ਮੁੜ ਕੇ ਆਰਐਸਐਸ ਨੇ ਦੇਖਿਆ ਵੀ ਇਹ ਤਾਂ ਬਦਨਾਮੀ ਹੋਏਗੀ ਕਿ ਸ਼ਰਾਬ ਦਾ ਚੋਂ ਆਏ ਪੈਸੇ ਜਿਹੜੇ ਗਊ ਮਾਤਾ ਉਹ ਤਾਂ ਪਵਿੱਤਰ ਆ, ਉਹ ਸ਼ਰਾਬ ਦੇ ਨੇੜੇ ਥੋੜੀ ਜਾਂਦੇ, ਉਹ ਤਾਂ ਦੁੱਧ ਦਿੰਦੇ, ਵੀ ਹੁਣ ਤੁਸੀਂ ਸ਼ਰਾਬ ਦਾ ਥੋੜੀ ਦਿਓਗੇ।
ਜੀ।
ਪਰ ਹੁਣ ਜੇ ਉੱਥੇ ਫਿਲਮਾਂ ਦੇ ਵਿੱਚ ਕਿਹੜੀਆਂ ਫਿਲਮਾਂ ਚੱਲ ਰਹੀਆਂ ਨੇ, ਕੀ ਚੱਲ ਰਿਹਾ ਹੈ, ਗਊ ਮਾਤਾ ਉੱਥੇ ਬਿਠਾ ਵੀ ਦੇਣਗੇ, ਗੈਲਰੀ 'ਚ ਲੈ ਜਾਣਗੇ ਗਾਂ ਨੂੰ ਵੀ, ਉਹ ਵੀ ਦੇਖ ਲਿਆ ਕਿ ਫਿਲਮ, ਨਾਲੇ ਉਹਦੇ ਨਾਂ ਦਾ ਟੈਕਸ ਦਿਓ ਹਾਂਜੀ, ਨਾਲੇ ਉਹ ਉੱਥੇ ਬਾ ਬਾਹ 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 ਕਰੇਗੀ ਤੇ ਨਾਲੇ ਟੈਕਸ ਇਕੱਠਾ ਕਰੇਗੀ। ਉਹ ਹਰ ਸਿਨੇਮੇ ਦੇ ਬਾਹਰ ਅਗਲਾ ਇਹ ਹੋਏਗਾ, ਹਰ ਸਿਨੇਮੇ ਦੇ ਬਾਹਰ ਇੱਕ ਪੂਰਾ ਜਿਹੜਾ ਹੈ ਗਾਂ ਨੂੰ ਸਜਾ ਕੇ ਰੱਖੋ ਤਾਂ ਕਿ ਸਿਨੇਮਾ ਦੇਖਣ ਵਾਲੇ ਆਉਣ ਜਾਣ ਵਾਲੇ ਜਿੱਥੇ ਟੈਕਸ ਦੇਣਗੇ ਉੱਥੇ ਗਾਂ ਮਾਤਾ ਨੂੰ ਮੱਥਾ ਟੇਕਣ, ਆੜੇ ਦਾ ਆਟੇ ਦਾ ਪੇੜਾ ਦੇਣ, ਉਹਦੇ ਗਲ 'ਚ ਇੱਕ ਹਾਰ ਵੀ ਪਾ ਦੇਣ।
ਜੀ।
In addition to the proposed tax on movie, the Haryana Gau Seva Aayog also wants to levy rupees one on each bag of wheat, paddy and other crops bought from the state's mandis. ਉਹਨਾਂ ਨੇ ਹਰਿਆਣਾ ਗਊ ਸੇਵਾ ਆਯੋਗ ਨੇ ਕਿਹਾ ਹੈ ਕਿ ਜੀ ਹਰ ਕਣਕ ਦੀ ਬੋਰੀ, ਝੋਨੇ ਦੀ ਤੇ ਦੂਸਰੀਆਂ ਫਸਲਾਂ ਦੇ ਉੱਤੇ ਜਿਹੜੀਆਂ ਵੀ ਮੰਡੀਆਂ ਦੇ ਵਿੱਚ ਵਿਕਦੀਆਂ ਨੇ, ਉਹਨਾਂ ਤੇ ਵੀ ਇੱਕ ਰੁਪਈਆ ਗਾਂ ਮਾਤਾ ਦੇ ਨਾਂ ਤੇ ਲਾਓ। ਉਹਨੇ ਫਿਰ ਅੱਗੋਂ ਕਿਹਾ ਅਖਬਾਰ ਨਿਊਜ਼ ਨੇ, that's not all, ਇੱਥੇ ਗੱਲ ਨਹੀਂ ਮੁੱਕਦੀ। The Haryana Gau Seva Aayog also wants to rupees twenty-one hundred at the time of booking a banquet hall for a function, and it wants fifty percent donations from government managed temples to protect cows. ਉਹਨਾਂ ਨੇ ਕਿਹਾ ਜੀ ਜਿਹਨੇ ਕਿਸੇ ਨੇ ਵਿਆਹ ਦੇ ਲਈ ਬੈਂਕੁਏਟ ਹਾਲ ਬੁੱਕ ਕਰਾਉਣਾ, ਉਹਦੇ 'ਚ ਵੀ ਇੱਕੀ ਸੌ ਰੁਪਈਆ ਗਾਂ ਮਾਤਾ ਦੇ ਨਾਂ ਦਾ ਰੱਖੋ ਔਰ ਜਿਹੜੀਆਂ ਡੋਨੇਸ਼ਨਸ ਸਰਕਾਰ ਦੇ ਕੋਲ ਜਿਹੜੇ ਮੰਦਰ ਨੇ ਸਰਕਾਰੀ ਕੰਟਰੋਲ ਦੇ, ਉਹਦੇ 'ਚੋਂ ਵੀ ਪੰਜਾਹ ਪਰਸੈਂਟ ਸਾਨੂੰ ਦਿਓ।
ਜੀ
Amit Arya, Khattar's media advisor to Chief Minister Manohar Khattar, said the government would consider the commission's suggestions. ਇਹ ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਇਹਨਾਂ ਦਾ ਦੇ ਉੱਤੇ ਜ਼ਰੂਰ ਜਿਹੜਾ ਵਿਚਾਰ ਕਰਾਂਗੇ। ਵਿਚਾਰ ਮਤਲਬ ਉਹ ਦਿੱਤੀਆਂ ਹੀ ਉਹ ਜਾਂਦੀਆਂ ਨੇ ਜਿਹੜੀਆਂ ਮੰਨਣੀਆਂ ਹੁੰਦੀਆਂ।
ਜੀ
ਹੁਣ ਇਹ ਅੰਦਾਜ਼ਾ ਲਾਓ ਕਿ ਵੀ ਜਦੋਂ ਅਜੇ ਦੋ ਸਾਲ ਹੋਏ ਨੇ ਇਹਦੀ ਸਰਕਾਰ ਨੂੰ, ਔਰ ਇਹ ਨਾਜ਼ੀ ਆਈਡੀਓਲੋਜੀ ਤੋਂ ਕਿਵੇਂ ਵੱਖਰੀ ਹੈ, ਕਿਵੇਂ ਹਿੰਦੂਤਵਾ ਹਰ ਲੈਵਲ ਦੇ ਉੱਤੇ ਸਰਕਾਰੀ ਮਸ਼ੀਨਰੀ ਦੇ ਰਾਹੀਂ ਜਿਹੜਾ ਉਹ ਲੋਕਾਂ ਦੇ ਉੱਤੇ ਥੋਪਿਆ ਜਾ ਰਿਹਾ। ਸੋ ਇਹ ਅਲਟੀਮੇਟਲੀ ਐਵੇਂ ਨਹੀਂ ਉਹਨੇ ਮੋਹਨ ਭਾਗਵਤ ਨੇ ਕਿਹਾ ਸੀ ਕਿ ਵੀ ਅਸੀਂ ਵੀਹ ਵੀਹ ਤੱਕ ਹਰ ਇੱਕ ਨੂੰ ਹਿੰਦੂ ਬਣਾ ਦੇਣਾ। ਸੋ ਹਿੰਦੂ ਬਣਾ ਦਿੱਤਾ ਹੈ, ਅੱਧਾ ਤਾਂ ਬਣ ਗਿਆ। ਜਦੋਂ ਤੁਸੀਂ ਟੈਕਸ ਦੇ ਰਹੇ ਹੋ, ਮੰਨ ਰਹੇ ਹੋ, ਜੈ ਮਾਤਾ ਦੀ ਕਹਿ ਰਹੇ ਹੋ, ਭਾਰਤ ਮਾਤਾ ਕੀ ਜੈ ਕਹਿ ਰਹੇ ਹੋ, ਮੁਸਲਮਾਨਾਂ ਨੂੰ ਰੋਕ ਕੇ ਗਾਂ ਦਾ ਮੂਤਰ ਔਰ ਗੋਹਾ ਜਿਹੜਾ ਉਸ ਨੂੰ ਉਹਨਾਂ ਨੂੰ ਸਵਾਲੋ ਕਰਵਾਇਆ ਜਾ ਰਿਹਾ ਹੈ, ਔਰ ਚਾਰ ਚਫੇਰੇ ਜੋ ਚੱਲ ਰਿਹਾ ਉਹ ਤੋਂ ਤਾਂ ਇਹ ਹੈ ਕਿ ਵੀ ਅਜੇ ਤਾਂ ਵੀਹ ਸੌ ਵੀਹ ਤੋਂ ਪਹਿਲਾਂ ਹੀ ਹਿੰਦੂ ਬਣਾ ਦਿੱਤਾ।
ਜੀ ਡਾਕਟਰ ਸਾਹਿਬ, ਬਿਲਕੁਲ।
ਸੋ ਇਹ ਅੱਜ ਦਾ ਇਸ਼ੂ ਹੈ।
ਜੀ ਡਾਕਟਰ ਸਾਹਿਬ, ਇਸ ਤਰ੍ਹਾਂ ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।